ਜੀ ਸਾਨੂੰ ਇਨਫੋਰਮੇਸ਼ਨ ਆਈ ਕਿ 2 ਤਰੀਕ ਤੇ 3 ਜਨਵਰੀ ਦੀ ਦਰਮਿਆਨੀ ਰਾਤ ਨੂੰ ਤਿੰਨ ਅਣਪਛਾਤੇ ਲੋਕ ਕ੍ਰਿਸ਼ਨ ਕੁਮਾਰ ਉਰਫ ਨੀਟਾ ਜੋ ਲਹਿਰਾ ਦੇ ਰਹਿਣ ਵਾਲੇ ਆ ਉਹਨਾਂ ਦੇ ਘਰ ਦਾਖਲ ਹੋਏ ਤੇ ਉਥੋਂ ਇਹਨਾਂ ਨੇ ਲੁੱਟ ਦੀ ਨੀਅਤ ਨਾਲ ਕੁਝ ਸਮਾਨ ਵੀ ਚੋਰੀਆ ਤੇ ਕ੍ਰਿਸ਼ਨ ਕੁਮਾਰ ਉਰਫ ਨੀਟਾ ਦਾ ਮਰਡਰ ਕਰਕੇ ਉਥੋਂ ਹੀ ਫਰਾਰ ਹੋ ਗਏ 3 ਤਰੀਕ ਨੂੰ ਇਸ ਦੇ ਪਛਾਤ ਅਸੀਂ ਇੱਕ ਦਮ ਤੋਂ ਐਫ ਆਈ ਆਰ ਨੰਬਰ 3 ਪੁਲਿਸ ਸਟੇਸ਼ਨ ਲਹਿਰਾ ਦੇ ਵਿੱਚ ਦਰਜ ਕਰਵਾਈ ਤੇ ਵੱਖੋ ਵਕਤ ਟੀਮਾਂ ਦਾ ਗਠਨ ਕੀਤਾ बिकॉज ਇਹ ਬਿਲਕੁਲ ਬਲਾਈਂਡ ਮਰਡਰ ਕੇਸ ਸੀਗਾ ਇਹਦੇ ਵਿੱਚ ਕੋਈ ਲੀਡ ਨਹੀਂ ਸੀ ਕੋਈ ਉਹਨਾਂ ਨੂੰ ਪਛਾਣਦਾ ਨਹੀਂ ਸੀ ਕਿਸ ਨੂੰ ਇਹ ਨਹੀਂ ਪਤਾ ਸੀ ਕਿ ਕੀ ਹੈ ਕਿ ਕੌਣ ਹੈ ਬੰਦੇ ਸੀ ਕਿੱਥੋਂ ਆਏ ਸੀ ਤੇ ਇੱਕ ਇਸ ਇਰਾਦੇ ਨਾਲ ਇਹਨਾਂ ਨੇ ਇਹ ਘਰ ਦੇ ਵਿੱਚ ਵੜ ਕੇ ਇਸ ਵਾਰਦਾਤ ਨੂੰ ਅੰਜਾਮ ਅੰਜਾਮ ਦਿੱਤਾ ਉਸ ਦੇ ਬਾਅਦ ਜਿਹੜੀ ਸਾਡੀ ਟੀਮਾਂ ਸੀ ਕਿਉਂਕਿ ਬਹੁਤ ਘੱਟ ਟੈਕਨੀਕਲ ਐਵਿਡੈਂਸ ਸੀ ਤਾਂ ਇਹਨਾਂ ਨੇ ਬੜਾ ਜ਼ੋਰ ਨਾਲ ਬੜੀ ਮਿਹਨਤ ਨਾਲ ਕੰਮ ਕੀਤਾ ਹਰ ਡਾਇਰੈਕਸ਼ਨ ਹਰ ਐਸਪੈਕਟ ਨੂੰ ਖੰਗਾਲਿਆ ਇਹਨਾਂ ਨੇ ਕੋਈ ਵੀ ਲੀਡ ਨਹੀਂ ਛੱਡੀ ਤੇ ਜਿੱਤੋਂ ਸਾਨੂੰ ਲੱਗਿਆ ਕਿ ਲੀਡ ਸਾਡੀ ਡਰਾਈ ਅਪ ਹੋ ਗਈਆਂ ਉਸਦੇ ਬਾਅਦ ਵੀ ਇਹਨਾਂ ਨੇ ਕੰਮ ਕਰਨਾ ਨਹੀਂ ਛੱਡਿਆ ਇਹਨਾਂ ਦੀ ਮਿਹਨਤ ਸਦਕਾ ਸਾਨੂੰ ਤਿੰਨ ਅਕਿਊਜ਼ ਜਿਹੜੇ ਸੀਗੇ ਇਸ ਕੇਸ ਦੇ ਉਹ ਤਿੰਨਾਂ ਦੀ ਅਸੀਂ ਗ੍ਰਿਫਤਾਰੀ ਕਰ ਪਏ ਜਿਨ੍ਹਾਂ ਦੇ ਨਾਮ ਨੇ ਆਕਾਸ਼ਦੀਪ ਸ਼ਰਮਾ ਉਰਫ ਲੱਕੀ ਸਨੀ ਕੁਮਾਰ ਉਰਫ ਮੰਗਲ ਅਤੇ ਮਨਪ੍ਰੀਤ ਸਿੰਘ ਉਰਫ ਬੀਰੂ ਇਹ ਤਿੰਨੋਂ ਵੀ ਲਹਿਰਾ ਦੇ ਹੀ ਰਹਿਣ ਵਾਲੇ ਨੇ ਅਤੇ ਇਹਨਾਂ ਨੇ ਜੋ ਸਾਨੂੰ ਹਲੇ ਤੱਕ ਤਫਤੀਸ਼ ਵਿੱਚ ਦੱਸਿਆ ਹੈਗਾ ਕਿ ਜੋ ਮਨਪ੍ਰੀਤ ਸਿੰਘ ਉਰਫ ਬੀਰੂ ਹੈ ਉਸ ਦਾ ਵਿਕਟਮ ਦੇ ਨਾਲ ਕ੍ਰਿਸ਼ਨ ਕੁਮਾਰ ਦੇ ਨਾਲ ਪੈਸਿਆਂ ਦਾ ਲੈਣ-ਦੇਣ ਸੀ ਜਿਸ ਦੇ ਕਾਰਨ ਇਹਨਾਂ ਨੇ ਉਸ ਦਿਨ ਘਰ ਜਾ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਸ ਦੇ ਬਾਅਦ ਅਸੀਂ ਕੁਝ ਆਰਟੀਕਲਸ ਨੂੰ ਵੀ ਰਿਕਵਰ ਕਰ ਪਾਏ ਆ ਜਿਵੇਂ ਕਿ ਇੱਕ ਚਾਂਦੀ ਦੀ ਚੇਨ ਚਾਂਦੀ ਦਾ ਬ੍ਰੇਸਲੇਟ ਕੁਝ ਛਾਪਾਂ ਤੇ ਇੱਕ ਘੜੇ ਨੂੰ ਤੇ ਹੁਣ ਅਸੀਂ ਅਗਲੀ ਤਫਲੀਸ਼ ਅਮਲਸ ਲਿਆ ਕੇ ਬੰਦੀ ਕਾਰਵਾਈ ਕਰਾਂਗੇ ਇਹ ਕਿ ਇਹਦਾ ਪ੍ਰੀਵੀਅਸ ਰਿਕਾਰਡ ਕੀ ਹੈ ਜੀ ਕਿ ਪਹਿਲਾਂ ਵੀ ਕੋਈ ਕ੍ਰਿਮੀਨਲ ਮਾਮਲਾ ਦਰਜ ਨਹੀਂ ਹੋਇਆ ਜਿਹੜੇ ਤਿੰਨ ਅਕਿਊਜ਼ ਨੇ ਉਹਨਾਂ ਵਿੱਚੋਂ ਦੋ ਅਕਿਊਜ਼ ਆਕਾਸ਼ਦੀਪ ਸ਼ਰਮਾ ਉਰਫ ਲੱਕੀ ਹਲਵਾਈ ਹੈ ਕੇਟਰਿੰਗ ਦਾ ਕੰਮ ਕਰਦਾ ਤੇ ਉਸਤੇ ਇੱਕ ਐਫਆਈਆਰ ਪਹਿਲਾਂ ਹੈ ਹਾਊਸ ਟ੍ਰੈਸਪਾਸ ਦੀ ਉਸ ਤੋਂ ਇਲਾਵਾ ਜਿਹੜਾ ਸਨੀ ਕੁਮਾਰ ਹੈਗਾ 21 ਸਾਲ ਦਾ ਉਹ ਪੱਲੇਦਾਰੀ ਦਾ ਕੰਮ ਕਰਦਾ ਤੇ ਜਿਹੜਾ ਮਨਪ੍ਰੀਤ ਸਿੰਘ ਉਰਫ ਬੀਰੂ ਹੈ ਉਸਤੇ ਕੋਈ ਪਰਚਾ ਨਹੀਂ ਹੈ ਲੇਕ ਪਹਿਲਾ ਐਫ ਆਰ ਨਹੀਂ ਹੈ ਲੇਕਿਨ ਉਹ ਹਲਵਾਈ ਦਾ ਕੰਮ ਕਰਦਾ ਤੇ ਉਹਦੀ ਉਮਰ ਤਕਰੀਬਨ 25 ਸਾਲ ਦੀ ਹੈ ਕਿੰਨੇ ਟਾਈਮ ਦੇ ਵਿੱਚ ਟ੍ਰੇਸ ਕਰ ਲਿਆਗੇ ਇਹ ਜੀ 4 ਤੋਂ 5 ਦਿਨਾਂ ਦੇ ਵਿੱਚ ਵਿੱਚ ਟ੍ਰੇਸ ਕਰ ਲਿਆ ਗਿਆ ਸਾਰਾ ਤਾਂ ਜਿਹੜਾ ਪੈਸੇ ਲੈਣ ਦੀ ਗੱਲ ਕੀਤੀ ਗਈ ਕੀ ਕੋਈ ਉਧਾਰੀ ਸੀ ਜਾਂ ਕਿਸ ਤਰ੍ਹਾਂ ਦੇ ਪੈਸੇ ਉਹ ਲੈਣ ਦੇ ਕਿੰਨੇ ਕ ਪੈਸੇ ਉਹ ਲੈਣਦੇ ਆ ਜੋ ਮਨਪ੍ਰੀਤ ਸਿੰਘ ਉਰਫ ਬੀਰੂ ਹੈ ਜੋ ਮੁੱਖ ਦੋਸ਼ੀ ਹੈ ਜਿਸ ਦੇ ਕਾਰਨ ਇਹ ਸਾਰੀ ਵਾਰਦਾਤ ਹੋਈ ਹੈ ਉਹਨੇ ਦੱਸਿਆ ਹੈਗਾ ਕਿ 40000 ਰੁਪਏ ਦਾ ਤਕਰੀਬਨ ਇਹਨਾਂ ਦਾ ਲੈਣ ਦੇਣ ਦਾ ਸੀਗਾ ਬਕਾਇਆ ਕ੍ਰਿਸ਼ਨ ਕੁਮਾਰ ਦੇ ਨਾਲ ਅਤੇ ਇਸ ਬਕਾਇਦੇ ਨੂੰ ਲੈਣ ਦੇ ਕਾਰਨ ਹੀ ਇਹਨਾਂ ਨੇ ਇਹ ਤਿੰਨਾਂ ਨੇ ਆਪਣੇ ਮੂੰਹ ਟੱਕ ਕੇ ਤੇ ਉੱਥੇ ਗਏ ਉਹਨਾਂ ਦੇ ਘਰ ਆ ਦਾਖਲ ਹੋਏ ਤੇ ਇਸ ਵਾਰदात ਨੂੰ ਅੰਜਾਮ ਦਿੱਤਾ ਸਰ ਉਹਨਾਂ ਨੇ ਰੈਕੀ ਕਰੀ ਸੀ ਪਹਿਲਾਂ ਮਤਲਬ ਜਿਹੜਾ ਇਹਨਾਂ ਸਮੇਂ ਵੱਲ ਪਹਿਲਾਂ ਵੀ ਜਿਵੇਂ ਪੁਲਿਸ ਚੈਕਿੰਗ ਕਰ ਰਹੀ ਸੀ ਜਿਹੜੇ ਮਨਪ੍ਰੀਤ ਸਿੰਘ ਉਰਫ ਬੀਰੂ ਹੈ ਇਹ ਇਹਨਾਂ ਦਾ ਦੀ ਕੁਝ ਵਕੀਫੀਅਤ ਉੱਥੇ ਸੀ ਇਹ ਪਹਿਲਾਂ ਵੀ ਉਹਨਾਂ ਦੇ ਘਰ ਆਂਦੇ ਜਾਂਦੇ ਰਹੇ ਸੀ ਸਰ ਕੀ ਮਰਡਰ ਹੀ ਕਰਨ ਗਏ ਸੀ ਜਾਂ ਕੋਈ ਪੈਸੇ ਜਿਸ ਤਰ੍ਹਾਂ ਦੇ ਪੈਸਾ ਲੈਣ ਦੇ ਪੈਸੇ ਲੈਣ ਗਏ ਸੀ ਜਾਂ ਕਤਲ ਹੀ ਕਰਨ ਗਏ ਸੀ ਜੀ ਜੀ ਉਥੇ ਜਦੋਂ ਇਹ ਗਏ ਸੀਗੇ ਤਾਂ ਜਦੋਂ ਉਥੇ ਇਹਨਾਂ ਨੇ ਵਾਰਦਾਤ ਨੂੰ ਇਸ ਨੂੰ ਅੰਜਾਮ ਦਿੱਤਾ ਤਾਂ ਉਸ ਦੇ ਵਿੱਚ ਜਦੋਂ ਲੁੱਟ ਕਰ ਰਹੇ ਸੀ 15000 ਰੁਪਏ ਤੇ ਕੁਝ ਆਰਟੀਕਲਸ ਨੂੰ ਉੱਥੇ ਉਹਨਾਂ ਨੇ ਲੁੱਟ ਕੀਤੀ ਹੈ ਉਸ ਘਰੋਂ ਤਾਂ ਇਹਨਾਂ ਨੇ ਉਹਨਾਂ ਦੇ ਨਾਲ ਕੋਈ ਹੱਥੋਪਾਈ ਕੀਤੀ ਜਦੋਂ ਉਹਨਾਂ ਦੇ ਮੂੰਹ ਤੇ ਕੱਪੜਾ ਰੱਖਿਆ ਉਸ ਦੇ ਪਛਾਤ ਉਹਨਾਂ ਦਾ ਉਹਨਾਂ ਦਾ ਮਰਡਰ ਹੋਇਆ ਉਹਨਾਂ ਦੀ ਡੈਥ ਹੋਈ ਹੈ ਤੇ ਜਿਹੜਾ ਇਹ ਇੰਟੈਂਸ਼ਨ ਆਪਾਂ ਕਹਿੰਦੇ ਆ ਇਹ ਤਫਤੀਸ਼ ਵਿੱਚ ਕਲੀਅਰ ਹੋਊਗਾ ਕਿ ਕੀ ਇਹ ਇਸ ਵਜ੍ਹਾ ਰੰਜਿਸ਼ ਨਾਲ ਹੀ ਗਏ ਸੀ ਕਿ ਉਹਨਾਂ ਨੂੰ ਮਾਰਨਾ ਹੈ ਜਾਂ ਫਿਰ ਕੀ ਇਹ ਸਿਰਫ ਆਪਣੇ ਪੈਸੇ ਲੈਣ ਗਏ ਸੀ ਤੇ ਉਥੇ ਮੌਕੇ ਤੇ ਉਹ ਸਭ ਅਨਹੂਣੀ ਹੋਈ ਜੀ ਨਾਲ ਕੁੱਟ ਕੇ ਮਾਰਿਆ ਗਿਆ ਜੀ ਬਿਲਕੁਲ ਸਰ ਪਲਾਨ ਹਲੇ ਤੱਕ ਇਹ ਲੇਕਿਨ ਐਮ ਐਲ ਆਰ ਦੇ ਵਿੱਚ ਕਲੀਅਰ ਹੋਣਾ ਹੈਗਾ ਜਿਹੜਾ ਪੋਸਟਮਾਰਟਮ ਹੈਗਾ ਉਸ ਦੀ ਹਲੇ ਰਿਪੋਰਟ ਆਣੀ ਬਾਕੀ ਹੈ ਸਰ ਪਲਾਨ ਤਾਂ ਬਣਿਆ ਹੋਇਆ ਸੀ ਕਿਉਂਕਿ ਉਹਨਾਂ ਨੇ ਜਿਸ ਤਰ੍ਹਾਂ ਉਹਨਾਂ ਦੀ ਮਾਲ ਬੰਨਿਆ ਹੈਗਾ ਉਹਨਾਂ ਦੇ ਹੱਥ ਬੰਨੇ ਪੈਰ ਬੰਨੇ ਫਿਰ ਉਹਨੂੰ ਅੰਦਰ ਰਜਾਈ ਦੇ ਵਿੱਚ ਰੱਖਿਆ ਤਾ ਉਤੋਂ ਕੋਈ ਮੋਬਾਈਲ ਵੀ ਨਹੀਂ ਲੱਗੀਗੀ ਪੂਰੀ ਤਰੀਕੇ ਨਾਲ ਜੀ ਇਸ ਦੇ ਵਿੱਚ ਇਹ ਗੱਲ ਹੈ ਕਿ ਜਿਹੜੇ ਹੱਤਬੰਨਨ ਤੇ ਦੂਸਰੇ ਸਾਰੀ ਚੀਜ਼ਾਂ ਹੈਗੀਆਂ ਇਸ ਦੇ ਬਾਰੇ ਵੀ ਅਸੀਂ ਤਫ਼ਤੀਸ਼ ਕਰਨੀ ਹੈ ਕਿਉਂਕਿ ਸਾਨੂੰ ਕੁਝ ਇਸ ਜੀ ਵੀ ਚੀਜ਼ ਪਤਾ ਚੱਲੀ ਸੀ ਕਿ ਕੀ ਵਰਜ਼ਨ ਵੱਖਰਾ ਹੋ ਸਕਦਾ ਹੈਗਾ ਜੋ ਸਾਨੂੰ ਹਲੇ ਤੱਕ ਵਰਜ਼ਨ ਪਤਾ ਹੈ ਉਹ ਹੀ ਹੈ ਜੋ ਤੁਸੀਂ ਕਹਿ ਰਹੇ ਹੋ ਬਟ ਇਹਨਾਂ ਦੇ ਕਹਿਣ ਮੁਤਾਬਕ ਵਰਜ਼ਨ ਵਿੱਚ ਕੁਝ ਫਰਕ ਹੈ ਉਹ ਅਸੀਂ ਹੁਣ ਤਫ਼ਤੀਸ਼ ਵਿੱਚ ਕਲੀਅਰ ਕਰਾਂਗੇ